ਇੱਕ ਖੂਬਸੂਰਤ ਪਲ ਜੋ ਕੈਮਰੇ ਵਿੱਚ ਕੈਦ ਹੋ ਗਿਆ, ਜਿੱਥੇ sonambajwa ਨੇ ਨਿੱਕਾ ਜ਼ੈਲਦਾਰ 4 ਦੇ ਸੈੱਟ ਤੋਂ ਆਪਣੀ ਪਿਆਰੀ ਕੋ-ਸਟਾਰ nirmalrishi ਦੇ ਨਾਲ ਇੱਕ ਇਮੋਸ਼ਨਲ ਤੇ ਲਵੇਬਲ ਮੂਮੈਂਟ ਸ਼ੇਅਰ ਕੀਤਾ। ਵੀਡੀਓ 'ਚ sonambajwa, ਜੋ ਕਿ ਸੈੱਟ ਤੇ ਕਾਫੀ ਚਿਰ ਤੋਂ ਸ਼ੂਟਿੰਗ ਕਰ ਰਹੀ ਸੀ, ਆਪਣੇ ਬੇਬੇ ਵਾਲੀ ਕੋ-ਸਟਾਰ nirmalrishi ਜੀ ਦੇ ਨਾਲ ਮਸਤੀ ਕਰਦੇ ਤੇ ਗੱਲਾਂ ਬਾਤਾਂ ਕਰਦੇ ਨਜ਼ਰ ਆਉਂਦੀ ਹੈ। ਇਹ ਮੂਮੈਂਟ ਦੀ ਗੱਲ ਕਰੀਏ ਤਾਂ ਇਹ ਸਿਰਫ ਇੱਕ ਵੀਡੀਓ ਨਹੀਂ, ਸਗੋਂ ਦਿਲ ਨੂੰ ਛੂਹ ਲੈਣ ਵਾਲੀ ਵਾਈਬ ਹੈ। sonambajwa ਨੇ ਵੀਡੀਓ Social Media ਤੇ ਸ਼ੇਅਰ ਕੀਤੀ। nirmalrishi, ਜਿਨ੍ਹਾਂ ਨੇ ਆਪਣੇ ਰੋਲ ਨਾਲ ਸਾਰੇ ਦਿਲ ਵਿੱਚ ਵਧੀਕ ਇੱਜ਼ਤ ਕਮਾਈ ਹੈ, ਉਹ ਵੀ ਵੀਡੀਓ 'ਚ ਹੱਸਦੇ ਸੋਨਮ ਨੂੰ ਦਿਲੋਂ ਅਸੀਸਾਂ ਦੇ ਰਹੀ ਹੁੰਦੀ ਹੈ। ਫੈਨਸ ਨੇ ਵੀ ਕਮੈਂਟ ਕਰਕੇ ਕਿਹਾ, ਸੋਨਮ ਤੇ nirmalrishi ਜੀ ਪਰਫੈਕਟ ਜੋੜੀ ਔਨ ਸਕਰੀਨ ਤੇ ਆਫ ਸਕਰੀਨ ਦੋਨੋਂ। ਨਿੱਕਾ ਜ਼ੈਲਦਾਰ 4 ਦਾ ਇਹ ਮੂਮੈਂਟ ਸਿੱਧਾ ਦੱਸ ਰਿਹਾ ਕਿ ਫਿਲਮ ਚਾਹੇ ਕਿੰਨੀ ਹੀ ਵੱਡੀ ਹੋਵੇ, ਪਰ ਸੈੱਟ ਤੇ ਪਿਆਰ, ਇੱਜ਼ਤ ਤੇ ਰਿਸ਼ਤੇ ਸਭ ਤੋਂ ਵੱਧ ਹੁੰਦੇ ਨੇ। ਇਹ ਪਿਆਰੀ ਜਿਹੀ ਵੀਡੀਓ ਤੁਸੀਂ ਵੇਖੀ ਜਾਂ ਨਹੀਂ? ਜੇ ਨਹੀਂ ਤਾਂ ਜਲਦੀ ਜਾ ਕੇ ਦੇਖੋ ਤੇ ਕਮੈਂਟ ਕਰੋ ਕਿਵੇਂ ਲੱਗੀ ਤੁਹਾਨੂੰ ਸੋਨਮ ਤੇ ਬੇਬੇ ਦੀ ਇਹ ਬੌਂਡ।
ਮੈਮ, ਕਿਹੜੀ ਫਿਲਮ ਦੀ ਸ਼ੂਟਿੰਗ ਕਰ ਰਹੇ ਸੀ?
ਅਸੀਂ ਕਰ ਰਹੇ ਹਾਂ ਜੀ ਨਿੱਕਾ ਜ਼ੈਲਦਾਰ 4।
ਯੈਸ, ਜਿਹੜੀ ਰਿਲੀਜ਼ ਹੋ ਰਹੀ ਹੈ 12 ਸਤੰਬਰ ਨੂੰ।
12।
ਐਂਡ ਮੈਮ ਨੇ ਐਜ਼ ਯੂਜੂਅਲ।
ਪਰ ਸੋਨਮ ਤੋਂ ਬਿਨਾਂ ਵੀ ਨਹੀਂ ਬਣਦੀ ਫਿਲਮ। ਨਿੱਕਾ ਜ਼ੈਲਦਾਰ 'ਚ ਸੋਨਮ ਹੋਣੀ ਜ਼ਰੂਰੀ ਹੈ।
So sweet, so sweet.
ਇੱਕ ਖੂਬਸੂਰਤ ਪਲ ਜੋ ਕੈਮਰੇ ਵਿੱਚ ਕੈਦ ਹੋ ਗਿਆ, ਜਿੱਥੇ sonambajwa ਨੇ ਨਿੱਕਾ ਜ਼ੈਲਦਾਰ 4 ਦੇ ਸੈੱਟ ਤੋਂ ਆਪਣੀ ਪਿਆਰੀ ਕੋ-ਸਟਾਰ nirmalrishi ਦੇ ਨਾਲ ਇੱਕ ਇਮੋਸ਼ਨਲ ਤੇ ਲਵੇਬਲ ਮੂਮੈਂਟ ਸ਼ੇਅਰ ਕੀਤਾ। ਵੀਡੀਓ 'ਚ sonambajwa, ਜੋ ਕਿ ਸੈੱਟ ਤੇ ਕਾਫੀ ਚਿਰ ਤੋਂ ਸ਼ੂਟਿੰਗ ਕਰ ਰਹੀ ਸੀ, ਆਪਣੇ ਬੇਬੇ ਵਾਲੀ ਕੋ-ਸਟਾਰ nirmalrishi ਜੀ ਦੇ ਨਾਲ ਮਸਤੀ ਕਰਦੇ ਤੇ ਗੱਲਾਂ ਬਾਤਾਂ ਕਰਦੇ ਨਜ਼ਰ ਆਉਂਦੀ ਹੈ। ਇਹ ਮੂਮੈਂਟ ਦੀ ਗੱਲ ਕਰੀਏ ਤਾਂ ਇਹ ਸਿਰਫ ਇੱਕ ਵੀਡੀਓ ਨਹੀਂ, ਸਗੋਂ ਦਿਲ ਨੂੰ ਛੂਹ ਲੈਣ ਵਾਲੀ ਵਾਈਬ ਹੈ। sonambajwa ਨੇ ਵੀਡੀਓ Social Media ਤੇ ਸ਼ੇਅਰ ਕੀਤੀ। nirmalrishi, ਜਿਨ੍ਹਾਂ ਨੇ ਆਪਣੇ ਰੋਲ ਨਾਲ ਸਾਰੇ ਦਿਲ ਵਿੱਚ ਵਧੀਕ ਇੱਜ਼ਤ ਕਮਾਈ ਹੈ, ਉਹ ਵੀ ਵੀਡੀਓ 'ਚ ਹੱਸਦੇ ਸੋਨਮ ਨੂੰ ਦਿਲੋਂ ਅਸੀਸਾਂ ਦੇ ਰਹੀ ਹੁੰਦੀ ਹੈ। ਫੈਨਸ ਨੇ ਵੀ ਕਮੈਂਟ ਕਰਕੇ ਕਿਹਾ, ਸੋਨਮ ਤੇ nirmalrishi ਜੀ ਪਰਫੈਕਟ ਜੋੜੀ ਔਨ ਸਕਰੀਨ ਤੇ ਆਫ ਸਕਰੀਨ ਦੋਨੋਂ। ਨਿੱਕਾ ਜ਼ੈਲਦਾਰ 4 ਦਾ ਇਹ ਮੂਮੈਂਟ ਸਿੱਧਾ ਦੱਸ ਰਿਹਾ ਕਿ ਫਿਲਮ ਚਾਹੇ ਕਿੰਨੀ ਹੀ ਵੱਡੀ ਹੋਵੇ, ਪਰ ਸੈੱਟ ਤੇ ਪਿਆਰ, ਇੱਜ਼ਤ ਤੇ ਰਿਸ਼ਤੇ ਸਭ ਤੋਂ ਵੱਧ ਹੁੰਦੇ ਨੇ। ਇਹ ਪਿਆਰੀ ਜਿਹੀ ਵੀਡੀਓ ਤੁਸੀਂ ਵੇਖੀ ਜਾਂ ਨਹੀਂ? ਜੇ ਨਹੀਂ ਤਾਂ ਜਲਦੀ ਜਾ ਕੇ ਦੇਖੋ ਤੇ ਕਮੈਂਟ ਕਰੋ ਕਿਵੇਂ ਲੱਗੀ ਤੁਹਾਨੂੰ ਸੋਨਮ ਤੇ ਬੇਬੇ ਦੀ ਇਹ ਬੌਂਡ।
ਮੈਮ, ਕਿਹੜੀ ਫਿਲਮ ਦੀ ਸ਼ੂਟਿੰਗ ਕਰ ਰਹੇ ਸੀ?
ਅਸੀਂ ਕਰ ਰਹੇ ਹਾਂ ਜੀ ਨਿੱਕਾ ਜ਼ੈਲਦਾਰ 4।
ਯੈਸ, ਜਿਹੜੀ ਰਿਲੀਜ਼ ਹੋ ਰਹੀ ਹੈ 12 ਸਤੰਬਰ ਨੂੰ।
12।
ਐਂਡ ਮੈਮ ਨੇ ਐਜ਼ ਯੂਜੂਅਲ।
ਪਰ ਸੋਨਮ ਤੋਂ ਬਿਨਾਂ ਵੀ ਨਹੀਂ ਬਣਦੀ ਫਿਲਮ। ਨਿੱਕਾ ਜ਼ੈਲਦਾਰ 'ਚ ਸੋਨਮ ਹੋਣੀ ਜ਼ਰੂਰੀ ਹੈ।
So sweet, so sweet.